ਵੱਲੋਂ, ਸਮੂਹ ਭਾਈਚਾਰੇ ਵੱਲੋਂ ਸਾਰਿਆਂ ਨੂੰ ਜਿੱਥੇ ਆਉਣ ਵਾਲੇ ਜਿਹੜੇ ਕ੍ਰਿਸਮਸ ਡੇ ਆ, ਉਹਦੀਆਂ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਸਾਡੇ ਉਸਮਾਨ ਸ਼ਹੀਦ ਤੋਂ ਦਸੂਹਾ ਸ਼ਹਿਰ ਦੇ ਵਿੱਚੋਂ ਲੰਘ ਕੇ ਜਿਹੜੀ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਨੂੰ ਯਾਦ ਕਰਦੇ ਜਿਹੜੀ ਕੱਢੀ ਜਾ ਰਹੀ ਹੈ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਸਾਡੇ ਇਲਾਕਾ ਨਿਵਾਸੀ ਔਰ ਖਾਸ ਤੌਰ ਤੇ ਸਾਡੇ ਲਾਰੈਂਸ ਚੌਧਰੀ ਜੀ, ਉਹਨਾਂ ਦੀ ਸਾਰੀ ਟੀਮ ਔਰ ਸਾਡੇ ਸਾਰੀ ਜਿਹੜੇ ਸਾਡੇ ਸਾਥੀ ਨੇ, ਭਾਈਚਾਰਕ ਸਾਂਝ ਬਣਾਉਣ ਵਾਲੇ ਲੋਕ ਨੇ, ਉਹ ਇੱਥੇ ਵਿੱਚ ਅੱਜ ਆਏ ਨੇ। ਔਰ ਜਿੱਥੇ ਮੈਂ ਸਾਰਿਆਂ ਨੂੰ ਇਹ ਮੁਬਾਰਕਬਾਦ ਦਿੰਦਾ ਇਸ ਮੁਬਾਰਕ ਘੜੀ ਦੇ ਉੱਤੇ, ਔਰ ਇਹੀ ਅਰਦਾਸ ਬੇਨਤੀ ਹੈ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਕਿ ਉਹਨਾਂ ਦੀ ਜਿਹੜੀ ਸਿੱਖਿਆ ਆ ਉੱਤੇ ਸਾਨੂੰ ਚੱਲਣ ਦਾ ਬਲ ਬੁੱਧੀ ਬਖਸ਼ਣ, ਔਰ ਜਿਹੜੀ ਸਿੱਖਿਆ ਆ ਉਹ ਹਰੇਕ ਦਿਨ ਸਾਡੇ ਵਿੱਚ ਆਵੇ ਔਰ ਅਸੀਂ ਉਹਨਾਂ ਦੀ ਜਿਹੜੀ ਸਿੱਖਿਆ ਦੇ ਉੱਤੇ ਚੱਲ ਕੇ ਕੋਈ ਚੰਗੇ ਕੰਮ ਕਰ ਸਕੀਏ, ਕੋਈ ਚੰਗਾ ਜਿਹੜਾ ਕਰਮ ਆ ਉਹ ਕਰ ਸਕੀਏ। ਔਰ ਮੈਂ ਆਪਣੇ ਵੱਲੋਂ ਦੁਬਾਰਾ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਆਪਣੇ ਵੱਲੋਂ ਵਧਾਈ ਦਿੰਦਾ।
ਅੱਜ ਦਸੂਹਾ ਦੇ ਮਸੀਹ ਭਾਈਚਾਰੇ ਵੱਲੋਂ ਦਸੂਹਾ ਪਾਸਟਰ ਐਸੋਸੀਏਸ਼ਨ ਤੇ Christian National Front block committee ਦੀ ਅਗਵਾਈ ਦੇ ਵਿੱਚ ਉਨੱਤੀਵੀਂ ਵਿਸ਼ਾਲ ਕ੍ਰਿਸਮਸ ਸ਼ੋਭਾ ਯਾਤਰਾ ਬੜੀ ਧੂਮਧਾਮ ਦੇ ਨਾਲ ਕੱਢੀ ਗਈ। ਔਰ ਇਹ ਸ਼ੋਭਾ ਯਾਤਰਾ ਹਰ ਸਾਲ ਤਰ੍ਹਾਂ ਇਸ ਸਾਲ ਵੀ ਪਿੰਡ ਉਸਮਾਨ ਸ਼ਹੀਦ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਦੀ ਹੁੰਦੀ ਹੋਈ ਅਨਾਜ ਮੰਡੀ ਵਿਖੇ ਸਮਾਪਤ ਹੋਈ ਆ। ਸੋ ਮੈਂ ਇਸ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਕ੍ਰਿਸਮਸ ਦੀ ਤੇ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਕ੍ਰਿਸਮਸ ਜਿਹੜੀ ਸ਼ੋਭਾ ਯਾਤਰਾ ਹੈ, ਇਹ ਇਸ ਕਰਕੇ ਨਹੀਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਬੱਚੇ ਦੇ ਰੂਪ ਦੇ ਵਿੱਚ ਜਿਹੜਾ ਜਨਮ ਦਿਨ ਮਨਾ ਰਹੇ ਹਾਂ। ਅੱਜ ਦੀ ਕ੍ਰਿਸਮਸ ਸ਼ੋਭਾ ਯਾਤਰਾ ਜਿਹੜੀ ਆ, ਅਸੀਂ ਪ੍ਰਭੂ ਯਿਸੂ ਮਸੀਹ ਦੀ ਦੂਸਰੀ ਆਮਦ ਦੀ ਤਿਆਰੀ ਦੇ ਲਈ ਮਨਾ ਰਹੇ ਹਾਂ, ਤਾਂ ਕਿ ਤਮਾਮ ਉਹ ਲੋਕ ਜਿਹੜੇ ਪ੍ਰਭੂ ਯਿਸੂ ਮਸੀਹ ਤੇ ਈਮਾਨ ਰੱਖਦੇ ਨੇ ਤੇ ਜਦੋਂ ਪ੍ਰਭੂ ਯਿਸੂ ਮਸੀਹ ਨਿਆਂ ਕਰਨ ਦੇ ਲਈ ਆਉਣ ਤੇ ਇਹ ਸਾਰੇ ਲੋਕ ਜਿਹੜੇ ਆ ਉਹਦੇ ਰਾਜ ਦੇ ਵਿੱਚ ਦਾਖਲ ਹੋ ਸਕਣ। ਸੋ ਅੱਜ ਇਸ ਮੌਕੇ ਤੇ ਮੈਂ ਆ ਦੋਨੋਂ ਸੰਸਥਾਵਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਸ਼ੋਭਾ ਯਾਤਰਾ ਨੂੰ ਖੂਬਸੂਰਤ ਬਣਾਉਣ ਦੇ ਲਈ। ਕਮੇਟੀ ਨੇ ਬੜੀ ਦਿਨ ਰਾਤ ਮਿਹਨਤ ਕੀਤੀ ਔਰ ਇਸ ਸ਼ੋਭਾ ਯਾਤਰਾ ਵਿੱਚ ਹਜ਼ਾਰਾਂ ਲੋਕ ਜਿਹੜੇ ਆ ਉਹ ਸ਼ਾਮਲ ਹੋਏ। ਔਰ ਤੁਸੀਂ ਦੇਖ ਸਕਦੇ ਆ ਕਿ ਜਿਹੜੀਆਂ ਟਰਾਲੀਆਂ ਸੀ, ਬਹੁਤ ਵੱਡੀ ਤਾਦਾਦ ਦੇ ਵਿੱਚ ਟਰਾਲੀਆਂ ਜਿਹੜੀਆਂ ਪਿੰਡਾਂ ਦੇ ਵਿੱਚੋਂ, ਇਲਾਕਿਆਂ ਦੇ ਵਿੱਚੋਂ ਆਈਆਂ। ਬਹੁਤ ਸਾਰੀਆਂ ਕਾਰਾਂ 'ਚ ਲੋਕ ਆਏ, ਗੱਡੀਆਂ 'ਚ ਲੋਕ ਆਏ ਔਰ ਇਸ ਗੱਲ ਦਾ ਸਬੂਤ ਆ ਕਿ ਲੋਕ ਮੁਕਤੀ ਦੇ ਲਈ, ਬਾਣੀ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਸਮਰਪਿਤ ਨੇ। ਸੋ ਅੱਜ ਇਸ ਮੌਕੇ ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਆ। ਅੱਜ ਦੀ ਸ਼ੋਭਾ ਯਾਤਰਾ ਵਿੱਚ ਵੀ ਸਿੱਖ ਭਾਈਚਾਰੇ ਨੇ, ਐਸਸੀ ਭਾਈਚਾਰੇ ਨੇ, ਮੁਸਲਿਮ ਭਾਈਚਾਰੇ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਵੀ ਤਿਉਹਾਰ ਹੁੰਦੇ ਨੇ, ਅਸੀਂ ਸਾਰੇ ਮਿਲ ਜੁਲ ਕੇ ਮਨਾਉਂਦੇ ਆ ਤੇ ਇਹੋ ਹੀ ਪੰਜਾਬ ਦੀ ਖੂਬਸੂਰਤੀ ਹੈ, ਇਹੋ ਹੀ ਸਾਂਝ ਆ। ਸੋ ਅਸੀਂ ਇਹ ਦੁਆ ਕਰਦੇ ਆ ਕਿ ਪੰਜਾਬ ਦੀ ਜਿਹੜੀ ਇਹ ਭਾਈਚਾਰਕ ਸਾਂਝ ਆ, ਆਉਂਦੇ ਸਾਲਾਂ 'ਚ ਹੋਰ ਵੀ ਮਜ਼ਬੂਤ ਹੋਵੇ, ਤਾਂ ਕਿ ਪੰਜਾਬ ਤੇ ਪੰਜਾਬੀਅਤ ਜਿਹੜੀ ਆ ਦੁਨੀਆ ਦੇ ਨਕਸ਼ੇ ਤੇ ਹੱਸਦੇ ਖੇਡਦੇ ਹੋਏ ਤਰੱਕੀ ਕਰੇ ਔਰ ਪੰਜਾਬੀ ਲੋਕ ਜਿਹੜੇ ਆ ਉਹ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਅੱਗੇ ਵਧਣ ਔਰ ਪੰਜਾਬ ਨੂੰ ਖੁਸ਼ਹਾਲ ਬਣਾ ਸਕਣ।